ਪਰਾਲੀ ਪ੍ਰਬੰਧਨ ਖੇਤੀ ਮਸ਼ੀਨਰੀ ਦੀ, ਜਿਸ 'ਚ ਫਰਜ਼ੀਵਾੜੇ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਸਬਸਿਡੀ ਤੇ ਮਿਲੀ ਮਸ਼ੀਨਰੀ ਕਿਸਾਨਾਂ ਦੇ ਵੱਲੋਂ ਅੱਗੇ ਵੇਚੇ ਜਾਣ ਦੀਆਂ ਸ਼ਿਕਾਇਤਾਂ ਨੇ। ਦੱਸਦੇ ਕਿ ਪੰਜਾਬ ਸਰਕਾਰ ਨੇ ਜਾਂਚ ਦੇ ਹੁਕਮ ਇਸ ਬਾਬਤ ਦੇ ਦਿੱਤੇ ਨੇ। ਪੰਜਾਬ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਸਬਸਿਡੀ ਤਹਿਤ ਪਰਾਲੀ ਪ੍ਰਬੰਧਨ ਲਈ ਖਰੀਦੀ ਖੇਤੀ ਮਸ਼ੀਨਰੀ ਨੂੰ 5 ਸਾਲ ਅੱਗੇ ਵੇਚਿਆ ਨਹੀਂ ਜਾ ਸਕਦਾ। ਕਿਸਾਨਾਂ ਨੂੰ ਸਬਸਿਡੀ ਵਾਲੀ ਮਸ਼ੀਨਰੀ ਖਰੀਦਣ ਵੇਲੇ ਬਕਾਇਦਾ ਐਫੀਡੇਵਿਟ ਦੇਣਾ ਪੈਂਦਾ ਹੈ ਕਿ ਮਸ਼ੀਨਾਂ ਅੱਗੇ ਅਸੀਂ ਨਹੀਂ ਵੇਚਾਂਗੇ। ਸਬਸਿਡੀ ਵਾਪਸ ਲੈਣ ਦਾ ਫੈਸਲਾ, 1 ਤੋਂ 2 ਸਾਲ ਮਗਰੋਂ ਹੀ ਮਸ਼ੀਨਰੀ ਵੇਚਣੀ। ਸਬਸਿਡੀ ਦੁਰਵਰਤੋਂ ਖੇਤੀ ਮਹਿਕਮੇ ਦੇ ਕੋਲ ਇਹ ਜੋ ਸ਼ਿਕਾਇਤਾਂ ਨੇ ਉਹ ਪਹੁੰਚੀਆਂ ਨੇ। ਪਰਾਲੀ ਪ੍ਰਬੰਧਨ ਖੇਤੀ ਮਸ਼ੀਨਰੀ 'ਚ ਫਰਜ਼ੀਵਾੜੇ ਦਾ ਖਦਸ਼ਾ ਜਤਾਇਆ ਗਿਆ। ਇਸ ਬਾਬਤ ਹੁਣ ਇਨਵੈਸਟੀਗੇਸ਼ਨ ਦੇ ਹੁਕਮ ਦੇ ਦਿੱਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ। ਸਬਸਿਡੀ ਤੇ ਮਿਲੀ ਮਸ਼ੀਨਰੀ ਕਿਸਾਨਾਂ ਦੇ ਵੱਲੋਂ ਅੱਗੇ ਵੇਚੇ ਜਾਣ ਦੀਆਂ ਸ਼ਿਕਾਇਤਾਂ ਮਿਲੀਆਂ ਸਨ ਤੇ ਪੰਜਾਬ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਸਬਸਿਡੀ ਤਹਿਤ ਪਰਾਲੀ ਪ੍ਰਬੰਧਨ ਦੇ ਲਈ ਖਰੀਦੀ ਖੇਤੀ ਮਸ਼ੀਨਰੀ ਨੂੰ ਅੱਗੇ 5 ਸਾਲ ਦੇ ਲਈ ਵੇਚਿਆ ਨਹੀਂ ਜਾ ਸਕਦਾ। 5 ਸਾਲ ਤੋਂ ਬਾਅਦ ਹੀ ਇਹਨਾਂ ਨੂੰ ਅੱਗੇ ਵੇਚਿਆ ਜਾ ਸਕਦਾ ਹੈ। ਕਿਸਾਨਾਂ ਨੂੰ ਸਬਸਿਡੀ ਵਾਲੀ ਮਸ਼ੀਨਰੀ ਖਰੀਦਣ ਵੇਲੇ ਬਕਾਇਦਾ ਇੱਕ ਐਫੀਡੇਵਿਟ ਦੇਣਾ ਪੈਂਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਇਸ ਫਰਜ਼ੀਵਾੜੇ ਦਾ ਖੁਲਾਸਾ ਕਿਵੇਂ ਹੋਇਆ, ਡਿਟੇਲਸ ਜਾਣਕਾਰੀ ਚਾਹਾਂਗੇ।
ਦੇਖੋ, ਅਸਲ ਦੇ ਵਿੱਚ ਸਬਸਿਡੀ ਜਿਹੜੀ ਮਸ਼ੀਨਾਂ ਤੇ ਦਿੱਤੀ ਜਾਂਦੀ ਹੈ, ਇਹਨੂੰ ਲੈ ਕੇ ਪਹਿਲਾਂ ਕਈ ਵਾਰ ਇਸ ਤਰ੍ਹਾਂ ਦੇ ਗੜਬੜ ਘੁਟਾਲੇ ਜਿਹੜੇ ਸਾਹਮਣੇ ਆਏ ਸੀਗੇ ਔਰ ਉਸ ਤੋਂ ਬਾਅਦ ਕਈ ਵਾਰ ਇਹਦੀ ਜਾਂਚ ਵੀ ਹੋਈ ਔਰ ਜਾਂਚ ਤੋਂ ਬਾਅਦ ਜਿਹੜੇ ਲੋਕ ਇਸ ਦੇ ਲਈ ਜ਼ਿੰਮੇਵਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਤੇ ਨਾਲ ਹੀ ਕਈ ਤਰ੍ਹਾਂ ਦੇ ਸਖਤ ਨਿਯਮ ਆ ਜਿਹੜੇ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕੇ। ਦੇਖੋ, ਸਖਤ ਨਿਯਮ ਬਣਾਉਣ ਦੇ ਵਿੱਚ ਸਾਫ਼ ਤੌਰ ਤੇ ਇਹ ਕੀਤਾ ਗਿਆ ਕਿ ਜਿਹੜੀ ਸਬਸਿਡੀ ਦਿੱਤੀ ਜਾਣੀ ਹੈ, ਜਿਹੜੀਆਂ ਮਸ਼ੀਨਾਂ ਤੇ ਦਿੱਤੀ ਜਾਣੀ ਹੈ, ਉਹਨਾਂ ਨੂੰ ਇੱਕ ਤਾਂ ਉਹ ਕਿਸ਼ਤਾਂ ਦੇ ਵਿੱਚ ਦਿੱਤੀ ਜਾਣੀ ਹੈ। ਜੇ ਮੰਨ ਲਓ ਦੋ ਕਿਸ਼ਤਾਂ ਦੇਣੀਆਂ ਨੇ ਤਾਂ ਦੋਨੇ ਕਿਸ਼ਤਾਂ ਦੇ ਵਿੱਚ ਵਾਰੀ-ਵਾਰੀ ਕਰਕੇ ਔਰ ਦੋਨੇ ਵਾਰੀ ਉਹਦਾ ਮਸ਼ੀਨ ਦਾ ਰਿਵਿਊ ਕੀਤਾ ਜਾਣਾ। ਔਰ ਇਸ ਤੋਂ ਵੀ ਇੱਕ ਚੀਜ਼ ਹੋਰ, ਕਿਉਂਕਿ ਜਿਹੜੇ ਫਰਜ਼ੀਵਾੜੇ ਵਾਲੇ ਲੋਕ ਸੀ ਉਹ ਕੀ ਕਰਦੇ ਸੀ ਕਿ ਇੱਕ ਮਸ਼ੀਨ ਹੀ ਜਿੱਦਾਂ ਆਪਣੀ ਇੱਕ ਦੇ ਨਾਮ ਤੇ ਦਿਖਾ ਦਿੱਤੀ, ਫਿਰ ਦੂਜੇ ਵਿਅਕਤੀ ਦੇ ਨਾਮ ਤੇ ਦਿਖਾ ਦਿੱਤੀ, ਫਿਰ ਉਹੀ ਮਸ਼ੀਨ ਤੀਜੇ ਵਿਅਕਤੀ, ਯਾਨੀ ਕਿਤੇ ਨਾ ਕਿਤੇ ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਚੱਲ ਰਿਹਾ ਸੀ। ਤਾਂ ਦੇਖੋ, ਉਹਦੇ ਤੇ ਰੋਕ ਲਾਉਣ ਦੇ ਲਈ ਇਹ ਰੂਲ ਬਣਾਇਆ ਗਿਆ ਕਿ ਸਾਰਿਆਂ ਦੀ ਮਸ਼ੀਨਾਂ ਜਿਹੜੀਆਂ ਨੇ ਉਹ ਇਕੱਠੀਆਂ ਰਿਵਿਊ ਹੋਣਗੀਆਂ ਇੱਕੇ ਥਾਂ ਤੇ, ਉਸ ਤੋਂ ਬਾਅਦ ਸਬਸਿਡੀ ਪਾਸ ਹੋਏਗੀ। ਹੁਣ ਕੀ ਹੋਇਆ, ਬੇਸ਼ੱਕ ਸਖਤ ਨਿਯਮ ਬਣਾਏ ਗਏ ਸੀ, ਪਰ ਬਾਵਜੂਦ ਇਸ ਦੇ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਲਗਾਤਾਰ ਮਿਲ ਰਹੀਆਂ ਸੀ। ਔਰ ਜਦੋਂ ਖੇਤੀਬਾੜੀ ਮੰਤਰੀ ਤੀਕਰ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਪਹੁੰਚ ਗਈਆਂ ਕਿ ਬਾਵਜੂਦ ਸਖਤੀ ਦੇ ਹਲੇ ਵੀ ਜਿਹੜੇ ਜਾਲਸਾਜ਼ ਲੋਕ ਨੇ ਉਹ ਗੜਬੜ ਘੁਟਾਲਾ ਕਰਨ ਤੋਂ, ਕਿਉਂਕਿ ਇਹਦੇ ਵਿੱਚ ਮਿਲੀ ਭੁਗਤ ਹੁੰਦੀ ਹੈ, ਇਕੱਲਾ ਕੋਈ ਲਾਭਪਾਤਰੀ ਨਹੀਂ ਇਹ ਕਰ ਸਕਦਾ, ਇਹਦੇ ਵਿੱਚ ਸਾਰੀਆਂ ਧਿਰਾਂ ਹੀ ਸ਼ਾਮਲ ਹੁੰਦੀਆਂ ਨੇ, ਚਾਹੇ ਉਹ ਅਧਿਕਾਰੀ ਹੋਣ ਤੇ ਚਾਹੇ ਉਹਦੇ ਵਿੱਚ ਜਿਹੜੀ ਕੰਪਨੀ ਹੋਵੇ ਤੇ ਚਾਹੇ ਜਿਹੜਾ ਲਾਭਪਾਤਰੀ ਹੋਵੇ, ਰਲ ਮਿਲ ਕੇ ਚੱਲਦਾ ਸੀ। ਹੁਣ ਦੁਬਾਰਾ ਇਹਦੇ ਆਰਡਰ ਦਿੱਤੇ ਗਏ ਨੇ ਕਿ ਤੁਸੀਂ ਇਹਨਾਂ ਪੂਰੇ ਜਿਹੜੀਆਂ ਸਬਸਿਡੀ ਦਿੱਤੀਆਂ ਗਈਆਂ ਨੇ ਮਸ਼ੀਨਾਂ ਨੂੰ ਲੈ ਕੇ, ਇਹ ਸਾਰੇ ਦਾ ਇੱਕ ਵਾਰ ਰਿਕਾਰਡ ਚੈੱਕ ਕਰੋ, ਰਿਵਿਊ ਕਰੋ ਔਰ ਪਤਾ ਕਰੋ ਕਿ ਗੜਬੜ ਕਿਤੇ ਹੋਈ ਹੈ। ਜੇ ਹੋਈ ਹੈ ਤਾਂ ਜਿੱਥੇ ਹੋਈ ਹੈ ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਤਾਂ ਇਹ ਕਿਤੇ ਨਾ ਕਿਤੇ ਜਿਹੜੀ ਪਹਿਲਾਂ ਆਲਰੇਡੀ ਜਾਂਚ ਚੱਲ ਰਹੀ ਸੀ ਜਾਂ ਰਿਵਿਊ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਹੀ ਇੱਕ ਐਡ ਔਨ ਕੀਤਾ ਗਿਆ ਹੈ ਕਿ ਦੁਬਾਰਾ ਸਾਰੀਆਂ ਚੀਜ਼ਾਂ ਦਾ ਰਿਵਿਊ ਕਰਕੇ ਸਾਰਾ ਡਾਟਾ ਦੇਖ ਕੇ ਇਹ ਪਤਾ ਕਰੋ ਕਿ ਆਖਿਰ ਕਿੱਥੇ ਗੜਬੜ ਹੋਈ ਹੈ, ਜੇ ਹੋਈ ਹੈ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਫਰਜ਼ੀਵਾੜੇ ਦਾ ਖਦਸ਼ਾ ਹੈ, ਪੂਰੇ ਰਿਕਾਰਡਸ ਚੈੱਕ ਕੀਤੇ ਜਾ ਰਹੇ ਨੇ, ਜੇ ਕੋਈ ਗੜਬੜ ਮਿਲਦੀ ਹੈ ਤੇ ਉਸ ਸ਼ਖਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਹੁਣ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ 'ਚ ਕੂੜੇ ਵਾਲੀ ਗੱਡੀ ਵਿੱਚੋਂ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਗੱਡੀ ਦੇ ਡਰਾਈਵਰ ਨੇ ਗੁਰਦੁਆਰਾ ਸਾਹਿਬ ਨੂੰ ਇਹ ਅੰਗਾਂ ਨੂੰ ਸੌਂਪ ਦਿੱਤਾ ਹੈ। ਸਿੱਖ ਜਥੇਬੰਦੀਆਂ ਨੇ ਇਸ ਘਟਨਾ ਤੇ ਸਖਤ ਇਤਰਾਜ਼ ਜਤਾਇਆ ਹੈ ਤੇ ਪੁਲਿਸ ਤੋਂ ਮਾਮਲੇ ਦੀ ਜਾਂਚ ਕਰਕੇ ਸਖਤ ਕਾਰਵਾਈ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਤੇ ਅੰਮ੍ਰਿਤਸਰ 'ਚ ਕੂੜੇ ਵਾਲੀ ਗੱਡੀ ਵਿੱਚੋਂ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਗੱਡੀ ਦੇ ਡਰਾਈਵਰ ਨੇ ਗੁਰਦੁਆਰਾ ਸਾਹਿਬ ਨੂੰ ਇਹ ਅੰਗ ਸੌਂਪ ਦਿੱਤੇ ਨੇ। ਸਿੱਖ ਜਥੇਬੰਦੀਆਂ ਨੇ ਘਟਨਾ ਤੇ ਸਖਤ ਇਤਰਾਜ਼ ਜਤਾਇਆ ਹੈ। ਜਾਂਚ ਦਾ ਵਿਸ਼ਾ ਹੈ ਕਿ ਕੂੜਾ ਕਿਸ ਪਰਿਵਾਰ ਦੇ ਵੱਲੋਂ ਸੁੱਟਿਆ ਗਿਆ ਸੀ, ਇਹ ਗੁਟਕਾ ਸਾਹਿਬ ਦੇ ਅੰਗ ਕੂੜੇ 'ਚ ਕੀ ਕਰ ਰਹੇ ਸਨ। ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ ਤੇ ਇਸ ਘਟਨਾ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਇੱਕ ਵੱਡਾ ਰੋਸ ਵੀ ਪਾਇਆ ਜਾ ਰਿਹਾ ਹੈ। ਤੇ ਬੇਅਦਬੀ ਦਾ ਮੁੱਦਾ ਕਾਫੀ ਅਹਿਮ ਮੁੱਦਾ ਹੈ, ਜਿਸ ਨੂੰ ਲੈ ਕੇ ਅੱਜ ਵੀ ਜੋ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ ਉਸ 'ਚ ਬਿੱਲ ਪਾਸ ਕੀਤਾ ਜਾ ਸਕਦਾ ਹੈ, ਕਿਉਂਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵਾਰ-ਵਾਰ ਇਹ ਮੰਗ ਉੱਠਦੀ ਹੈ ਕਿ ਬੇਅਦਬੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਲਿਆਂਦਾ ਜਾਏ ਤਾਂ ਜੋ ਮੁਲਜ਼ਮ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਤੇ ਇੱਕ ਵਾਰ ਫਿਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਅੰਮ੍ਰਿਤਸਰ 'ਚ ਕੂੜੇ ਵਾਲੀ ਗੱਡੀ 'ਚੋਂ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਗੱਡੀ ਦੇ ਡਰਾਈਵਰ ਨੇ ਜਿਵੇਂ ਹੀ ਇਹ ਗੁਟਕਾ ਸਾਹਿਬ ਦੇ ਅੰਗ ਦੇਖੇ ਕੂੜੇ ਵਾਲੀ ਗੱਡੀ 'ਚ, ਉਸਨੇ ਤੁਰੰਤ ਗੁਰਦੁਆਰਾ ਸਾਹਿਬ ਨੂੰ ਇਹ ਗੁਟਕਾ ਸਾਹਿਬ ਦੇ ਅੰਗ ਸੌਂਪ ਦਿੱਤੇ। ਦੂਸਰੇ ਪਾਸੇ ਸਿੱਖ ਜਥੇਬੰਦੀਆਂ ਨੇ ਘਟਨਾ ਤੇ ਸਖਤ ਇਤਰਾਜ਼ ਜਤਾਇਆ ਹੈ ਤੇ ਕਿਹਾ ਹੈ ਕਿ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰੇ, ਜੋ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਿਤ, ਕੁਝ ਪਤਾ ਚੱਲ ਪਾਇਆ ਕਿ ਕੂੜੇ ਵਾਲੀ ਗੱਡੀ 'ਚ ਇਹ ਗੁਟਕਾ ਸਾਹਿਬ ਦੇ ਅੰਗ ਕਿੱਥੋਂ ਆਏ?
ਜੀ ਸਰਬਜੋਤ, ਬਿਲਕੁਲ ਹਾਲੇ ਤੱਕ ਇਸ ਮਾਮਲੇ ਦੀ ਪੁਲਿਸ ਜ਼ਰੂਰ ਜਾਂਚ ਕਰ ਰਹੀ ਹੈ ਤੇ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ, ਲੇਕਿਨ ਅੰਮ੍ਰਿਤਸਰ ਦੀ ਕੂੜੇ ਵਾਲੀ ਗੱਡੀ ਦੇ ਡਰਾਈਵਰ ਨੂੰ ਗੁਟਕਾ ਸਾਹਿਬ ਦੇ ਜਿਹੜੇ ਅਗਨ ਭੇਟ ਜਿਹੜੇ ਅੰਗ ਮਿਲੇ ਹੈ, ਜਿਸ ਤੋਂ ਬਾਅਦ ਡਰਾਈਵਰ ਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਾ ਤਾਂ ਉਸ ਦੁਆਰਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਗੁਰਦੁਆਰੇ ਦੇ ਵਿੱਚ ਇਹ ਅੰਗ ਲੈ ਕੇ ਪੁੱਜੇ ਗਏ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੂੰ ਵੀ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਦੁਆਰਾ ਰੋਸ ਜ਼ਰੂਰ ਜਤਾਇਆ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਹਾਲਾਂਕਿ ਹੁਣ ਪੁਲਿਸ ਦੇ ਕੋਲ ਮਾਮਲਾ ਜ਼ਰੂਰ ਪੁੱਜਿਆ ਹੋਇਆ ਤੇ ਪੁਲਿਸ ਇਸ ਮਾਮਲੇ 'ਚ ਆਪਣੇ ਪੱਧਰ ਤੇ ਜਾਂਚ ਦੇ ਵਿੱਚ ਜ਼ਰੂਰ ਜੁਟੀ ਹੈ। ਸੋ ਇਹ ਵੀ ਜਾਣਨ ਦੀ ਕੋਸ਼ਿਸ਼ ਦੇ ਵਿੱਚ ਪੁਲਿਸ ਲੱਗੀ ਹੈ ਕਿ ਕੂੜੇ ਵਾਲੀ ਗੱਡੀ ਜਿਹੜੀ ਕਿਹੜੇ ਕਿਹੜੇ ਘਰ ਤੋਂ ਹੋ ਕੇ ਉੱਥੋਂ ਨਿਕਲੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਜਿਹੜੇ ਅੰਗ ਜਿਹੜੇ ਮਿਲੇ ਆ ਡਰਾਈਵਰ ਨੂੰ। ਜੀ ਸਰਬਜੋਤ।
ਅਮਿਤ, ਕਿਸ ਨੂੰ ਰਾਉਂਡ ਅਪ ਕੀਤਾ ਗਿਆ ਹੈ ਪੁੱਛ ਪੜਤਾਲ ਲਈ?
ਹਾਲੇ ਤੱਕ ਪੁਲਿਸ ਜ਼ਰੂਰ ਉਸ ਘਰਾਂ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੈ ਜਿੱਥੋਂ ਜਿੱਥੋਂ ਕੂੜੇ ਵਾਲੀ ਗੱਡੀ ਕੂੜਾ ਲੈ ਕੇ ਆਈ ਸੀ, ਲੇਕਿਨ ਅਗਰ ਡਰਾਈਵਰ ਨੂੰ ਪਤਾ ਨਾ ਲੱਗਦਾ ਤੇ ਸ਼ਾਇਦ ਇਹ ਮਾਮਲਾ ਹੋਰ ਅੱਗੇ ਵੱਧ ਸਕਦਾ ਸੀ। ਲੇਕਿਨ ਡਰਾਈਵਰ ਨੂੰ ਇਸ ਦੇ ਮਾਮਲੇ ਦਾ ਜਿਹੜੇ ਅੰਗ ਜਦੋਂ ਮਿਲੇ ਆ ਤੇ ਉਸ ਦੁਆਰਾ ਉਸੇ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਪੁੱਜ ਕੇ ਉਹ ਜਿਹੜੇ ਅੰਗ ਹੈ ਉਹ ਉੱਥੇ ਦਿੱਤੇ ਗਏ। ਹਾਲਾਂਕਿ ਸੀਸੀਟੀਵੀ ਵੀ ਪੁਲਿਸ ਆਸ-ਪਾਸ ਦੀ ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ ਕਿ ਕਿਹੜੇ ਕਿਹੜੇ ਘਰ ਦੇ ਵਿੱਚੋਂ ਕੂੜੇ ਦੀ ਗੱਡੀ ਹੋ ਕੇ ਆਈ ਸੀ ਤੇ ਕਿੱਥੋਂ ਇਹ ਅੰਗ ਉੱਥੇ ਜਾ ਸਕਦੇ ਆ। ਸੋ ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਅਮਿਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਸਰਬਜੋਤ।
ਤੇ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ, ਕਿੰਨਾ ਕਿੰਨਾ ਘਰਾਂ ਚੋਂ ਕੂੜੇ ਵਾਲੀ ਗੱਡੀ ਕੂੜਾ ਲੈ ਕੇ ਆਈ, ਉਹਨਾਂ ਘਰਾਂ ਦੀ ਜ਼ਾਹਰ ਜਿਹੀ ਗੱਲ ਹੈ ਕਿ ਉੱਥੇ ਪਹੁੰਚ ਕੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਏਗੀ, ਕਿਉਂਕਿ ਸਿੱਖ ਜਥੇਬੰਦੀਆਂ 'ਚ ਇਸ ਘਟਨਾ ਨੂੰ ਲੈ ਕੇ ਕਾਫੀ ਕਰੜਾ ਰੋਸ ਜਤਾਇਆ ਜਾ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਜਥੇਬੰਦੀਆਂ ਦੇ ਵੱਲੋਂ ਕਿ ਪੁਲਿਸ ਇਸ ਪੂਰੇ ਮਾਮਲੇ 'ਚ ਮੁਲਜ਼ਮ ਦੀ ਸ਼ਨਾਖਤ ਕਰਕੇ, ਆਇਡੈਂਟੀਫਾਈ ਕਰਕੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ।
ਪ੍ਰਸ਼ਾਸਨ ਨੂੰ ਹੁਣ ਅਸੀਂ ਇਹੋ ਬੇਨਤੀ ਕਰਨ ਆਏ ਆ ਕਿ ਇੱਕ ਤੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਸੁੱਟਿਆ, ਪੋਥੀ ਸਾਹਿਬ ਕਿਹਨਾਂ ਨੇ ਸੁੱਟੇ ਲਿਫਾਫੇ ਤੇ ਪਾ ਕੇ। ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਥੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ, ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿਹਨੂੰ ਦਿੱਤੇ, ਉਹ ਬੰਦੇ ਕੌਣ ਆ, ਉਹ ਲੁਭਾਵੇ। ਜੇ ਅਸੀਂ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਹੀ ਨਹੀਂ ਚੱਲਦਾ, ਬਾਕੀ ਚੱਲਣ ਦੇ ਕੈਮਰੇ। ਤੇ ਜਿੱਥੋਂ ਉਹ ਫੋਟੋ ਆਉਣੀ ਵੀ ਉਹ ਗੁਰਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਆ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ, ਇੱਥੇ ਕੋਈ ਮੱਥਾ ਟੇਕਣ ਆਇਆ ਸੀ, ਉਹਨਾਂ ਨੂੰ ਫੜਾ ਗਏ ਆ। ਉਹ ਹੁਣ ਸਾਨੂੰ ਉਹ ਵੀ ਵੇਖਣਾ ਵਾ, ਉਹ ਪੁਲਿਸ ਇਨਵੈਸਟੀਗੇਟ ਕਰੇ।
ਸਾਡੀ ਕੋਈ।